ਇਸ ਤਰ੍ਹਾਂ ਦੇਖਦੇ ਹੋ ਕੱਲ ਐਡਾ ਬੜਾ ਹਾਸਾ ਹੋਇਆ ਇੱਕ ਪਿੰਡ ਦੇ ਵਿੱਚੋਂ ਮੌਤਾਂ ਦਾ ਸਿਲਸਿਲਾ ਜਿਹੜਾ ਵੱਧਦਾ ਜਾ ਰਿਹਾ ਕੱਲ ਸਵੇਰੇ 4 ਸੀ ਫਿਰ 5 ਅੱਜ 7 ਹੋ ਚੁੱਕਿਆ ਹੈ ਤੇ ਨਜਾਇਜ਼ ਦਰੂ ਦਾ ਕੀ ਸਿਸਟਮ ਹੈ ਪਹਿਲੇ ਵੀ ਸਰਕਾਰਾਂ ਦੇ ਵਿੱਚ ਵਿਕਦੀ ਰਹੀ ਹੈ ਨਜਾਇਜ਼ ਤੇ ਹੁਣ ਵੀ ਕੋਈ ਸ਼ਾਂਤ ਨਹੀਂ ਆ ਰਿਹਾ ਗੱਲ ਇਹ ਹੈ ਕਿ ਬੜਾ ਦੁੱਖ ਤੇ ਸ਼ਰਮ ਆਉਂਦੀ ਹੈ ਇਹ ਸੋਚ ਕੇ ਵੀ ਆਮ ਆਦਮੀ ਪਾਰਟੀ ਤੇ ਲਈ ਆਪਦੇ ਆਪ ਨੂੰ ਕੱਟੜ ਇਮਾਨਦਾਰ ਪਾਰਟੀ ਕਹਿੰਦੀ ਹੈ ਕੱਟੜ ਇਮਾਨਦਾਰ ਸਰਕਾਰ ਕਹਿੰਦੀ ਹੈ ਉਹਨਾਂ ਦੀ ਆਪਦੀ ਅਖੌਤੀ ਰਾਜਧਾਨੀ ਵਿੱਚ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ 'ਚ ਤੇ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਆਪਦੇ ਹਲਕੇ ਦੇ ਵਿੱਚ ਹਰਿਆਣੀ ਦੀ दारू ਵਿਕ ਰਹੀ ਹੈ ਸ਼ਰਿਆਮ ਵਿਕ ਰਹੀ ਹੈ ਤੇ ਹੁਣੀ ਮੈਂ ਉਹਨਾਂ ਨੂੰ ਮਿਲਿਆ ਪਰਿਵਾਰਾਂ ਨੂੰ ਉਹਨੂੰ ਪੁੱਛਿਆ ਉਹ ਕਹਿੰਦੇ ਜੀ 1 ਸਾਲ ਤੋਂ ਇਹ ਵਿਕ ਰਹੀ ਹੈ ਤੇ ਸਾਨੂੰ ਘਰੇ ਦੇ ਕੇ ਜਾਂਦੇ ਨੇ ਉਹ ਕਿਉਂਕਿ ਸਸਤੀ ਮਿਲਦੀ ਹੈ ਤੇ ਤੁਸੀਂ ਹੈਰਾਨ ਹੈ ਤੁਸੀਂ ਇਹਨਾਂ ਨੂੰ ਕੀ ਸਰਕਾਰ ਨੂੰ ਪਤਾ ਨਹੀਂ ਇਹ ਸਰਕਾਰ ਨੂੰ ਸਭ ਕੁਝ ਪਤਾ ਹੈ ਸਰਕਾਰ ਦੀ ਮਿਹਲੀ ਭੁਗਤ ਦੇ ਨਾਲ ਸਰਕਾਰ ਦੀ ਛਹਲੇ ਉੱਤੇ ਸਾਰਾ ਕੁਝ ਹੋ ਰਿਹਾ ਹੈ ਮੈਂ ਤਾਂ ਕਹਿੰਦਾ اخਲਾਕੀ ਤੌਰ ਤੇ ਸਰਕਾਰ ਨੂੰ ਅਸਤੀਫਾ ਦੇਣਾ ਬਣਦਾ ਤੇ ਸਰਕਾਰ ਜਿਹੜੀ ਇਹ ਬੇਸ਼ਰਮ ਹੋ ਕੇ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਉਹਨਾਂ ਦੇ ਨਾਲ ਮੈਨਾਂ ਦਾ ਸਾਰਾ ਉਹ ਆਪਦਾ ਇੱਕ ਜਿਹੜਾ اخਲਾਕ ਸੀ ਉਹ ਖਤਮ ਹੋ ਚੁੱਕਿਆ ਇਹਨਾਂ ਦਾ ਤੇ ਟੋਟਲ ਕਰਪਸ਼ਨ ਦੇ ਵਿੱਚ ਲਿਪਤ ਹੋ ਚੁੱਕੇ ਨੇ ਇਹ ਤੇ ਅੱਜ ਜਿਸ ਤਰ੍ਹਾਂ ਦਾ ਤੁਸੀਂ ਗਰੀਬ ਪਰਿਵਾਰਾਂ ਦਾ ਹਾਲ ਦੇਖ ਰਹੇ ਹੋ तकरीबन 15 20 ਬਹੁਤ ਹੀ ਅਤੀ ਗਰੀਬ ਦਲਤ ਪਰਿਵਾਰ ਜਿਹੜੇ ਅੱਜ ਉਹ ਇਹ ਜਿਹੜੇ ਨੇ ਬਿਨਾਂ ਆਸਰੇ ਤੋਂ ਬਿਨਾਂ ਆਸਰੇ ਹੋ ਗਏ ਉਹਨਾਂ ਦੇ ਕਮਾਉਣ ਵਾਲੀ ਜੀ ਚਲੇ ਗਏ ਉਹਨਾਂ ਦੀ ਪਰਪਾਈ ਕੌਣ ਕਰੂਗਾ ਇਹ ਸਰਕਾਰ ਦੀ ਨਲਕੀ ਕਰਕੇ ਹੋਇਆ ਇੱਕ ਤਾਂ ਮੈਂ ਮੰਗ ਕਰਦਾ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਜਿਹੜੇ ਸ਼ਰਾਬ ਵੇਚਣ ਵਾਲੇ ਨੇ ਚਾਹੇ ਜਿਹੜੇ ਅਫਸਰ ਨੇ ਜਿਨ੍ਹਾਂ ਦੀ ਅਣਗਹਿਲੀ ਕਰਕੇ ਸਾਰਾ ਕੁਝ ਹੋਇਆ ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੂਜੀ ਗੱਲ ਪਰਿਵਾਰਾਂ ਨੂੰ ਘੱਟੋ ਘੱਟ 1-1 ਕਰੋੜ ਰੁਪਏ ਦਾ ਮੁਆਵਜ਼ਾ ਮਿਲਣਾ ਚਾਹੀਦਾ ਕਿਉਂਕਿ ਇਹ ਲੋਕ ਕੋਈ ਜਾਇਦਾਦ ਵਾਲੇ ਸਾਰੇ ਗਰੀਬ ਪਰਿਵਾਰਲੇ ਦਲਤ ਪਰਿਵਾਰ ਨੇ ਉਹਨਾਂ ਦੇ ਇੱਕ ਇੱਕ ਜੀਸੀ ਕਮਾਉਣ ਵਾਲੇ ਸਾਰੇ ਚਲੇ ਗਏ ਉਹਨਾਂ ਦੇ ਪਰਿਵਾਰਾਂ ਕੋਲ ਕੋਈ ਸਾਧਨ ਨਹੀਂ ਇਮੀਡੀਏਟਲੀ ਸਰਕਾਰ ਨੂੰ ਐਲਾਨ ਕਰਨਾ ਚਾਹੀਦਾ ਉਹਨਾਂ ਵਾਸਤੇ ਮੁਆਵਜ਼ਾ ਤੇ ਸਰਕਾਰ ਨੂੰ ਵੈਸੇ ਤਾਂ اخلاਕੀ ਤੌਰ ਤੇ ਅਸਤੀਫਾ ਦੇਣਾ ਚਾਹੀਦਾ ਹੈ ਪਰ ਤੁਹਾਨੂੰ ਪਤਾ ਇਹਨਾਂ ਨੇ ਕਿਹੜੀ ਅਸਤੀਫਾ ਦੇਣਾ ਹੈਗਾ ਇਹ ਤਾਂ ਝੂਠ ਰੋੜ ਸਕਦੇ ਨੇ ਗੱਪ ਮਾਰਸਾਂ ਦੇ ਨਾਮਾ ਕੋਈ ਹੋਰ ਬਹਾਨਾ ਕੱਢ ਲੈਣਗੇ ਮੈਂ ਤਾਂ ਹੁਣ ਵੀ ਦੱਸਿਆ ਕਹਿੰਦੇ ਕਹਿ ਰਹੇ ਨੇ ਜੀ ਸ਼ਰਾਬ ਇੱਥੋਂ ਦੀ ਸੀ ਲੋਕਲ ਸ਼ਰਾਬ ਸੀ ਹੁਣ ਬਹਾਨੇ ਜਦ ਆਪ ਜਿਹੜੇ ਨੇ ਜਿਹੜੇ ਵਿਚਾਰੇ ਜਿਨ੍ਹਾਂ ਨੇ ਜਿਹੜੇ ਪ੍ਰਭਾਵਿਤ ਲੋਕ ਨੇ ਜਦੋਂ ਉਹ ਕਹਿ ਰਹੇ ਨੇ ਹਰਿਆਣੇ ਦੀ ਸ਼ਰਾਬ ਹੈ ਉਹਨੇ ਉਹਨੂੰ ਪੰਜਾਬ ਦੀ ਮਨਾਉਣ ਚ ਲੱਗੇ ਹੋਏ ਨੇ ਇਹਨਾਂ ਦੀ ਪਹਿਲਾਂ ਤੇ ਕੋਸ਼ਿਸ਼ ਇਹ ਹੈ ਤੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਨਿਆਂ ਦਾ ਰਾਜ ਲੈ ਕੇ ਆਵਾਂਗੇ ਇੱਥੇ ਸੱਚਾ ਬੋਲ ਬਾਲਾ ਹੋਊਗਾ ਜੇ ਤੁਸੀਂ ਉਹਦਾ ਅੰਦਾਜ਼ਾ ਦੇਖ ਲਓ ਵੀ ਇਸ ਤੋਂ ਮਾੜਾ ਹਾਲ ਪੰਜਾਬ ਦਾ ਕਦੇ ਨਹੀਂ ਹੋਇਆ ਜੋ ਇਹਨਾਂ ਦੇ ਰਾਜ ਚ ਹੋਇਆ ਤੇ ਲੋਕਾਂ ਨੂੰ ਜਿਹੜਾ ਇਹਨਾਂ ਨੂੰ ਜਿਹੜਾ ਹੈ ਮੈਂ ਸਮਝਦਾ ਸਮਾਂ ਆ ਗਿਆ ਉਹਨਾਂ ਦੇ ਸਮੇਂ ਚ ਆ ਦੋ ਮਹੀਨਿਆਂ ਨੂੰ ਚੋਣਾ ਹੋਣੀ ਹੈ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ ਇੱਥੇ ਸਾਬ ਕਰ ਲੋ ਪ੍ਰਸ਼ਾਸਨ ਨੇ ਜਾਂਚ ਕਮੇਟੀ ਵੀ ਬਣਾਈ ਹੈ ਜਾਂਚ ਕਮੇਟੀ ਦਾ ਟਾਈਮ ਟਪਾਉਣ ਨੂੰ ਹੈ ਜਾਂਚ ਕਮੇਟੀ ਸਿਰਫ ਟਾਈਮ ਟਪਾਉਣ ਨੂੰ ਹੈ ਉਹਨਾਂ ਨੂੰ ਇਹ ਹੈ ਵੀ ਹਫ਼ਤੇ 10 ਦਿਨ ਚ ਲੋਕ ਭੁੱਲ ਜਾਣਗੇ ਤੇ ਉਹਨੇ ਨੂੰ ਫਿਰ ਜੋ ਮਰਜ਼ੀ ਚਾਹੁੰਦੇ ਨੇ ਕਰ ਲੈਣਗੇ ਹੁਣ ਤਾਂ ਚੁੰਜਾਬ ਤੇ ਲੱਗਿਆ ਹੈ ਬਿਊਰੋਕ੍ਰੇਸੀ ਦੇ ਹੱਥ ਸਿਸਟਮ ਹੈ ਪੋਲਿਟਿਕਲ ਪ੍ਰੈਸ਼ਰ ਤੁਸੀਂ ਨਹੀਂ ਦੇਖੋ ਗੱਲ ਚਾਹੇ ਬਿਊਰੋਕ੍ਰੇਸੀ ਦੀ ਸਰਕਾਰ ਤਾਂ ਤੇ ਰਹਿਣੀ ਇਹੀ ਹੈ ਇਹਨਾਂ ਦਾ ਸਰਕਾਰ ਦਾ ਜਿੱਤੇ ਸਾਲ ਦਾ ਬਿਊਰੋਕ੍ਰੇਸੀ ਤਾਂ ਦਬਾਅ ਥੱਲੇ ਹੁੰਦੀ ਹੈ 2 ਮਹੀਨੇ ਬਾਅਦ ਫੇਰ ਉਹੀ ਨੇ ਲੋਕ ਅੱਛਾ ਦੋ ਬੰਦਿਆਂ ਦੇ ਪਰਚੇ ਦਿੱਤੇ ਤੁਸੀਂ ਸਮਝਦੇ ਵੀ ਉਹੀ ਮੇਨ ਨੇ ਕਿ ਅੱਗੇ ਵੀ ਚੇਨ ਹੋ ਸਕਦੀ ਹੈ ਦੇਖੋ ਚੇਨ ਇੱਕ ਤਾਂ ਜਿਹੜੇ ਲੋਕ ਲਿਆ ਸ਼ਰਾਬ ਵੇਚ ਰਹੇ ਨੇ ਉਹ ਲੋਸ਼ੀ ਹੋਗੇ ਇੱਕ ਜਿਨ੍ਹਾਂ ਦੇ ਨਕ ਤੱਲੇ ਹੋ ਰਿਆ ਇਹ ਕੀ ਉਹ ਦੋਸ਼ ਨਹੀਂ ਹੈਗੇ ਸਰਕਾਰ ਦਾ ਕੋਈ ਰੋਲ ਨਹੀਂ ਰੋਕਣਾ ਜਿਹੜੀ ਹੈ ਦੋ ਨੰਬਰ ਦੀ ਸ਼ਰਾਬ ਇਹ ਸਰਕਾਰ ਦਾ ਕੰਮ ਹੈ ਤੇ ਦੋ ਨੰਬਰ ਦੀ ਤੇ ਨਕਲੀ ਸ਼ਰਾਬ ਵਿਕ ਰਹੀ ਹੈ ਦੋ ਨੰਬਰ ਦੇ ਨਾਮ ਦਾ ਨਕਲੀ ਵੀ ਦੋਨੇ ਚੀਜ਼ਾਂ ਨੇ ਜੋ ਇਹ ਬਹੁਤ ਗੰਭੀਰ ਜਿਹੜਾ ਹੈ ਇਲਜ਼ਾਮ ਹੈ ਤੇ ਹੋ ਰਿਹਾ ਹੈ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ ਚ ਤੇ ਫਾਈਨੈਂਸ ਐਕਸਾਈਜ਼ ਐਂਡ ਟੈਕਸੇਸ਼ਨ ਮਨਿਸਟਰ ਦੇ ਆਪਦੇ ਹਲਕੇ ਚ ਉਨ ਇਤੋਂ ਵੱਧ ਕਿਤਰਾਸਦੀ ਹੋ ਸਕਦੀ ਹੈ ਅਜੇ ਕੋਈ ਬਿਆਨ ਵੀ ਨਹੀਂ ਆਇਆ ਸਰ ਕਿਸੇ ਚੀਜ਼ ਦਾ ਉਹ ਦੇਣਾ ਵੀ ਨਹੀਂ ਕਿਉਂਕਿ ਤੁਸੀਂ ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਜੇਕਰ ਅਸੀਂ ਤਾਂ ਕਹਿੰਦੇ ਆ ਵੀ ਘੱਟੋ ਘੱਟ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਕਿਉਂਕਿ ਸਰਕਾਰ ਦੀ ਜੋ ਤੰਤਰ ਹੈ ਸਰਕਾਰੀ ਤੰਤਰ ਪੁਲਿਸ ਤੰਤਰ ਉਹਦੇ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਸੱਚ ਦਾ ਸੱਚ ਪਾਣੀ ਦਾ ਪਾਣੀ ਜਿਹੜਾ ਹੈ ਦੁੱਧ ਦਾ ਦੁੱਧ ਹੋਣਾ ਚਾਹੀਦਾ ਸੋਈਸਲ ਤੁਸੀਂ ਚਿਮਮਾ ਸਾਹਿਬ ਦੇ ਉਸ ਡੀਓ ਕੀ ਕਹੋਗੇ ਜਿਸ ਤਰੀਕੇ ਨਾਲ ਤੁਹਾਡੇ ਹਲਕੇ ਦੇ ਵਿੱਚ ਮੌਤਾਂ ਵਧ ਰਹੀਆਂ ਨੇ ਕੀ ਸ਼ਰਾਬ ਦੀ ਗੱਲ ਕਹਿ ਰਹੇ ਨੇ ਲੋਕ ਵੀ ਦੇਸੀ ਸ਼ਰਾਬ ਸੀ ਸਸਤੀ ਕਰਕੇੜੀ ਖਰੀਦੀ ਸੀਗੀ ਤੇ ਉਹ ਵਿਕਰੀ ਸੀ ਉਹ ਵੀ ਕਿੱਡੇ ਡੈਥ ਹੋਈਏ ਦੇਖੋ ਜਿਹੜੀ ਇਹ ਘਟਨਾ ਵਾਪਰੀ ਹੈ ਅਨਸਾਧਾਰਨ ਘਟਨਾ ਬਹੁਤ ਹੀ ਮੰਦ ਭਾਗੀ ਘਟਨਾ ਹੈਗੀ ਇਹਦੇ ਵਿੱਚ ਜਿਹੜੇ ਵੀ ਕੋਈ ਕਸੂਰਵਾਰ ਨੇ ਜਿਨੇ ਵੀ ਕੋਈ ਸਸਤੀ ਸ਼ਰਾਬ ਦੇ ਲਾਲਚ ਆ ਕੇ ਜ਼ਹਿਰੀਲੀ ਚੀਜ਼ ਕੋਈ ਵੇਚੀ ਹੈ ਉੱਤੇ ਕਾਰਵਾਈ ਹੋਗੀ ਪਰਚਾ ਹੋ ਗਿਆ ਉਹਦੇ ਉੱਪਰ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ ਉਹ ਦੋਸ਼ੀ ਕੋਈ ਬਖਸ਼ਿਆ ਨਹੀਂ ਜਾਊਗਾ ਜਾਂਚ ਕਮੇਟੀ ਬਣ ਗਈ ਜਿਹੜੀ 72 ਘੰਟਿਆਂ ਦੇ ਵਿੱਚ ਵਿੱਚ ਜਾਂਚ ਦੇ ਵਿੱਚ ਜਿਹੜੇ ਦੋਸ਼ੀ ਪਾਏ ਜਾਣਗੇ ਉਤੇ ਕਾਰਵਾਈ ਕੀਤੀ ਜਾਊਗੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਕੀ ਸਰ ਸਾਹਿਬ ਨੇ ਜੁਡੀਸ਼ਲੀ ਇਨਕੁਆਇਰੀ ਵੀ ਮੰਗ ਕੀਤੀ ਹੈ ਕਹਿੰਦੇ ਵੀ ਬਿਊਰੋਕ੍ਰੇਸੀ ਨੇ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਸ਼ਰਾਬ ਵਿਕਰੀ ਹੈ ਕਹਿੰਦੇ ਕੰਮ ਕਾਰਵਾਈ ਨਹੀਂ ਕੀਤੀ ਹੈਗੀ ਪਹਿਲਾਂ ਕਦੇ। ਦੇਖੋ ਟੀਮਾਂ ਬਣ ਗਿਆ ਜਿਸ ਤਰ੍ਹਾਂ ਵੀ ਹੋਊਗਾ ਜੁਡੀਸ਼ਲੀ ਹੋਊਗੀ ਉਹ ਵੀ ਨਹੀਂ ਸਰਕਾਰ ਲੱਗੀ ਹੈ ਨੇ ਚੇਅਰਮੈਨਸ ਤਾਂ ਬਣੇ ਨੇ ਐਸ.ਐਨ.ਐਫ. ਸਾਹਿਬ ਨੇ ਕਿਉਂਕਿ ਡਿਪਟੀ ਸਾਹਿਬ ਨੇ ਜਿਹੜੇ ਭਲੇ ਉਹਦੀ ਕਮੇਟੀ ਬਣੀ ਜਾਂਚ ਕਮੇਟੀ ਜਿਹੜਾ ਵੀ ਦੋਸ਼ੀ ਪਾਇਆ ਜਾਊਗਾ ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਇੱਥੇ ਜਿਹੜੇ ਵੀ ਸਾਡੇ ਦਾਖਲ ਤੇ ਜਿਹੜੇ ਆਪਣਾ ਡੈਥ ਹੋ ਗਈ ਸੱਤ ਦੀ ਉਹਨਾਂ ਦੀ ਡੈੱਡਪੋਰਟ ਇੱਥੇ ਉਹ ਸੰਸਕਾਰ ਦੀ ਤਿਆਰੀ ਕਰ ਰਹੇ ਆਗੇ ਜਿਸ ਤਰ੍ਹਾਂ ਦੀ ਕੋਈ ਮਦਦ ਆ ਸਰਕਾਰ ਵੱਲੋਂ ਉਹ ਪੂਰਤੌਰਤੇ ਕੀਤੀ ਸਰਕਾਰ ਵੱਲੋਂ ਨਿੱਜੀ ਤੌਰ ਤੇ ਵਿੱਚ ਜੀ ਮਾਨ ਸਾਹਿਬ ਨੇ ਮੱਤ ਸਾਹਿਬ ਨੇ ਵਾਰ ਨਹੀਂ ਅੱਜ ਗਏ ਹੋਣੇ ਉਹਨਾਂ ਨਾਲ ਭਰੋਸਾ ਦਿੱਤਾ ਗਿਆ ਪਰਿਵਾਰ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਉਹਨਾਂ ਦੇ ਕੀ ਬੱਸ ਹੋ ਸਕਦੇ ਮੁਆਵਜ਼ੇ ਉਹ ਮੀਟਿੰਗ ਚੱਲਦੀ ਹੈ ਦੇਖੋ ਜੀ ਸਾਹਿਬ ਜਿੰਨਾ ਵੀ ਮੁਆਵਜ਼ਾ ਹੋਊਗਾ ਨਾ ਉਹ ਮੁਆਵਜ਼ੇ ਦੀ ਗੱਲ ਵੀ ਕਰ ਰਹੇ ਆਂ ਮੁਆਵਜ਼ਾ ਦੇ ਰਹੇ ਆਂ ਤੇ ਵਾਅਦੇ ਵਿੱਚ ਵੀ ਹੁਣ ਦੇਖੋ ਤੁਹਾਨੂੰ ਪਤਾ ਹੈ ਕੋਟ ਲੱਗਿਆ ਹੈਗਾ ਵੀ ਅਸੀਂ ਕੁਝ ਵੀ ਅਨਾਉਂਸ ਨਹੀਂ ਕਰ ਸਕਦੇ ਪਰਿਵਾਰ ਦੇ ਵੀ ਕਿਸ ਵਰਗਾ ਦਾਰੂ ਕਿੱਥੋਂ ਦੀ ਹੈ ਪੰਜਾਬ ਦੀ ਹੈ ਦੇਖੋ ਜਿਹੜੀ ਜਾਂਚ ਕਮੇਟੀ ਬੈਠੀ ਹੈ ਉਹ ਇਸੇ ਕਰਕੇ ਹੈ ਪੰਜ ਬੰਦੇ ਦੀ ਕਮੇਟੀ ਬਣਾਈ ਹੈ ਕਿ ਕਿੱਥੋਂ ਸ਼ਰਾਬ ਆਈ ਹੈ ਜਹਰੀ ਅਲੀ ਸਾਹਿਬ ਕਿੱਥੇ ਬਣਦੀ ਹੈ ਕਿੱਥੋਂ ਤਿਆਰ ਹੁੰਦੀ ਹੈ ਕਿਹੜੇ ਕਿਹੜੇ ਬੰਦੇ ਦੋਸ਼ੀ ਨੇ ਜਿਹੜੇ ਇਹਨੂੰ ਵੇਚਦੇ ਨੇ ਕਿੰਨੇ ਟਾਈਮ ਤੋਂ ਵੇਚ ਰਹੇ ਨੇ ਸਿਰਫ ਇਹ ਕਰਿੰਦੇ ਦੀ ਕਾਰਵਾਈ ਕੀਤੀ ਜਾਊਗੀ ਅੱਗੇ ਚੇਨ ਨੂੰ ਵੀ ਫੜਿਆ ਜਾਊਗਾ ਇਹ ਪੂਰੀ ਚੇਨ ਜਿੱਥੇ ਤੱਕ ਬਣਦੀ ਹੈ ਕਰਿੰਦੇ ਨੇ ਜਿਹੜੇ ਲਿਆ ਰਹੇ ਨੇ ਜਾਂ ਜਿਹੜੇ ਵੀ ਕੋਈ ਦੋਸ਼ੀ ਨੇ ਜਿੱਥੋਂ ਤਿਆਰ ਕਰਕੇ ਵੇਚਣਾ ਸਭ ਤੇ ਕਾਰਵਾਈ ਹੋਊਗੀ ਠੀਕ ਹੈ ਡਾਕਟਰ ਸਾਹਿਬ ਕਿੰਨੇ ਜਿਹੜੇ ਗੁਜਰਾਪਨ ਐਕਸੀਡ ਜੋ ਚਾਰ ਮਰੀਜ਼ ਸੀਗੇ ਉਹਨਾਂ ਦੀ ਸਿਵਰ ਹਸਪਤਲ ਸੰਗਰੂਰ ਦੇ ਵਿੱਚ ਪਹੁੰਚੋਂ ਤੋਂ ਪਹਿਲਾਂ ਡੈਥ ਹੋ ਚੁੱਕੀ ਸੀਗੀ ਜਿਹੜੇ ਬਾਕੀ ਪੇਸ਼ੈਂਟ ਸੀ ਉਹਨਾਂ ਨੂੰ ਅਸੀਂ ਨੇ ਪਟਿਆਲੇ ਰੈਫਰ ਕੀਤਾ ਸੀਗਾ ਤੇ ਉਹਨਾਂ ਦੇ ਵਿੱਚੋਂ ਜਿਹੜੇ ਚਾਰ ਮਰੀਜ਼ ਨੇ ਉਹਨਾਂ ਦੀ ਡੈਥ ਹੈ ਉਹ ਹੋ ਚੁੱਕੀ ਹੈਗੀ ਟੋਟਲ ਕਿੰਨੇ ਜਿਹੜੇ ਡੈਥ ਆ ਜੀ ਉਹ ਤਾਂ ਆ ਟੋਟਲ ਜੀ 8 ਡੈਥ ਹੋ ਚੁੱਕੀਆਂ ਨੇ ਕਿੰਨੇ ਪੇਸ਼ੈਂਟ ਹੁਣ ਇਸ ਸਮੇਂ ਐਡਮਿਟ ਆ ਜੇ ਹਸਪਤਾਲ ਨੂੰ ਅ ਸਿਵਲ ਹਸਪਤਾਲ ਸੰਗਰੂਰ ਦੇ ਵਿੱਚ ਇਸ ਟਾਈਮ ਦੀ 4 ਪੇਸ਼ੈਂਟ ਮਰੀ ਸਾਡੇ ਕੋਲ ਦਾਖਲ ਨੇ ਉਹਨਾਂ ਦੀ ਪੋਜੀਸ਼ਨ ਸਿਹਤ ਦੀ ਗੱਲ ਕਰੀ ਕਿਸ ਤਰ੍ਹਾਂ ਦੀ ਪੋਜੀਸ਼ਨ ਹੈ ਹਾਂ ਜਿਹੜੀ ਜਨਰਲ ਕੰਡੀਸ਼ਨ ਹੈਗੀ ਉਹ ਸਟੇਬਲ ਹੈਗੀ ਮੈਂ ਸਵੇਰੇ 5 ਵਜੇ ਤੋਂ ਹਾਲਚਲ ਪੁੱਛ ਕੇ ਆ ਗਿਆ ਉਹ ਚੜ੍ਹਦੇ ਕਲਾ ਵਿੱਚ ਹਨ ਕੀ ਪਿੰਡ ਦੇ ਵਿੱਚ ਹੋਰ ਵੀ ਸਰਵੇ ਕੀਤਾ ਜਾ ਰਿਹਾ ਹੈ ਕਿ ਲੋਕਾਂ ਦੇ ਸਿਹਤ ਨੂੰ ਲੈ ਕੇ ਕੋਈ ਚੈੱਕ ਅਪ ਕੀਤਾ ਜਾ ਰਿਹਾ ਹੈ ਹਾਂ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਸ੍ਰੀ ਜਤਿੰਦਰ ਜੋਰਵਾਲ ਜੀ ਦੇ ਆਦੇਸ਼ਾਂ ਦੇ ਮੁਤਾਬਕ ਅਸੀਂ ਸਿਹਤ ਮਹਿਕਮੇ ਅਤੇ ਹੋਰ ਮਹਿਕਮਿਆਂ ਨਾਲ ਮਿਲ ਕੇ ਟੀਮਾਂ ਮੜਾ ਦਿੱਤੀਆਂ ਜਿਹੜੀਆਂ ਕਿ ਘਰ-ਘਰ ਜਾ ਕੇ ਮਰੀਜ਼ਾਂ ਦਾ ਐਗਜ਼ਾਮਨ ਕਰਨੀਆਂ ਤੇ ਜੇ ਕੋਈ ਕੋਈ ਸ਼ੱਕੀ ਮਰੀਜ਼ ਹੋਊਗਾ ਉਹਨੂੰ ਤੁਰੰਤ ਸਿਵਲ ਹਸਪੀਟਲ ਸੰਗਰੂਰ ਉਹ ਰੈਫਰ ਕਰਨੀਆਂ ਜਿਨ੍ਹਾਂ ਦਾ ਇਥੇ ਇਲਾਜ ਆ ਉਹ ਮੁਫਤ ਕੀਤਾ ਜਾਏਗਾ